ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ, ਅੱਖੀਂ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਅਤੇ ਫੌਜ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਵਿਲੀਅਮ ਜੀ ਆਸਬੋਰਨ ਹੈ ਅਤੇ ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਜੀ ਵੱਲੋਂ ਕੀਤਾ ਗਿਆ ਹੈ। ਇਹ ਅੰਗਰੇਜ਼ ਲੇਖਕ ਜੋ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਅੰਗਰੇਜ਼ਾਂ ਦਾ ਦੂਤ ਬਣ ਕੇ ਗਿਆ, ਸੰਧੀ ਕਰਨ ਲਈ ਗਿਆ ਸੀ, ਇਸ ਨੇ ਆਪਣੀ ਅੱਖਾਂ ਵਿੱਚ ਜੋ ਵੀ ਮਹਾਰਾਜਾ ਰਣਜੀਤ ਸਿੰਘ ਦੇ ਮਹਿਲਾਂ ਵਿੱਚ ਹੁੰਦਾ ਵੇਖਿਆ, ਉਹਨਾਂ ਦਾ ਰਾਜ ਕਰਨ ਦਾ ਢੰਗ, ਫੌਜਾਂ ਅਤੇ ਉਹਨਾਂ ਦੇ ਹੋਰ ਜੋ ਵੀ ਕੰਮਕਾਰ ਅੱਖਾਂ ਨਾਲ ਵੇਖੇ, ਉਸ ਨੇ ਇੱਕ ਡਾਇਰੀ ਵਿੱਚ ਉਹ ਕਲਮਬੰਦ ਕਰ ਲਏ। ਉਸ ਤੋਂ ਬਾਅਦ ਉਸ ਨੇ ਉਸ ਡਾਇਰੀ ਨੂੰ ਕਿਤਾਬ ਦਾ ਰੂਪ ਦੇ ਦਿੱਤਾ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਸਾਡਾ ਵਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਤੇ ਅੱਗੇ ਪਿਛਲੇ ਅਧਿਆਏ ਸੁਣਨ ਲਈ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪਹਿਲਾਂ ਵੀਡੀਓ ਸੁਣ ਸਕਦੇ ਹੋ ਅਤੇ ਇਤਿਹਾਸ ਨੂੰ ਲੜੀਵਾਰ ਜੋੜ ਸਕਦੇ ਹੋ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਚਾਰ ਜੂਨ, ਅੱਜ ਸਵੇਰੇ ਛੇ ਵਜੇ ਮਹਾਰਾਜੇ ਨੇ ਸੁਨੇਹਾ ਭੇਜਿਆ ਕਿ ਮੈਂ ਅਤੇ ਕੈਪਟਨ ਮੈਕਗ੍ਰੇਗਰ ਉਸ ਨਾਲ ਸਵੇਰ ਦੀ ਘੋੜਸਵਾਰੀ ਵਿੱਚ ਉਸ ਦਾ ਸਾਥ ਦੇਈਏ। ਪਰ ਜਿੰਨੀ ਦੇਰ 'ਚ ਅਸੀਂ ਤਿਆਰ ਹੋਏ ਅਤੇ ਘੋੜਿਆਂ ਉੱਪਰ ਕਾਠੀਆਂ ਪਾਈਆਂ, ਉਨੀ ਦੇਰ 'ਚ ਮਹਾਰਾਜਾ ਪੰਜ ਮੀਲ ਦੂਰ ਨਿਕਲ ਗਿਆ ਸੀ। ਅਸੀਂ ਘੋੜੇ ਤੇਜ਼ ਦੌੜਾਏ ਅਤੇ ਮਹਾਰਾਜੇ ਨਾਲ ਜਾ ਰਲੇ। ਸਾਨੂੰ ਬੁਲਾਉਣ ਪਿੱਛੇ ਕੋਈ ਖਾਸ ਮਕਸਦ ਨਹੀਂ ਸੀ। ਮਹਾਰਾਜਾ ਬਸ ਸੈਰ ਕਰਨ ਲਈ ਚੱਲਿਆ ਸੀ। ਉਹ ਹਰ ਰੋਜ਼ ਇਸੇ ਤਰ੍ਹਾਂ ਆਪਣੇ ਕਾਫਲੇ ਨਾਲ ਸੈਰ ਕਰਨ ਜਾਂਦਾ ਸੀ ਅਤੇ ਨਾਸ਼ਤਾ ਬਾਹਰ ਖੁੱਲ੍ਹੇ ਮੈਦਾਨ ਵਿੱਚ ਟੈਂਟ ਲਗਾ ਕੇ ਛਕਦਾ ਸੀ। ਉਸ ਨਾਲ ਡੇਢ ਸੌ ਘੋੜ ਸਵਾਰ ਸਨ, ਬਾਰਾਂ ਤੋਪਾਂ ਸਨ। ਹੀਰਾ ਸਿੰਘ, ਅਜੀਤ ਸਿੰਘ ਅਤੇ ਸੁਚੇਤ ਸਿੰਘ ਉਸ ਦੇ ਨਾਲ ਸਨ। ਹਰ ਸਵੇਰ ਉਸ ਦਾ ਇਹੋ ਦਸਤੂਰ ਸੀ। ਪੌਂ ਫੁੱਟਦਿਆਂ ਹੀ ਉਸ ਦੇ ਬਹੁਤ ਸਾਰੇ ਪਸੰਦੀਦਾ ਘੋੜੇ, ਇੱਕ ਛਤਰ ਵਾਲਾ ਹਾਥੀ, ਦੋ ਹੋਰ ਹਾਥੀ, ਜਿਨ੍ਹਾਂ 'ਚੋਂ ਇੱਕ ਉੱਪਰ ਟੈਂਟ ਅਤੇ ਦੂਜੇ ਉੱਪਰ ਰਾਸ਼ਨ ਲੱਦਿਆ ਹੁੰਦਾ ਸੀ, ਉਸ ਦੇ ਬੂਹੇ 'ਤੇ ਤਿਆਰ ਖਲੋਤੇ ਹੁੰਦੇ ਸਨ। ਉਹ ਆਪਣੀ ਮਰਜ਼ੀ ਨਾਲ ਕਦੇ ਹਾਥੀ ਅਤੇ ਕਦੇ ਘੋੜੇ ਉੱਪਰ ਸਵਾਰ ਹੁੰਦਾ ਸੀ ਅਤੇ ਇਹ ਕਾਫਲਾ ਜੰਗਲ ਵੱਲ ਜਾਂ ਆਸੇ-ਪਾਸੇ ਦੇ ਪਿੰਡਾਂ ਵੱਲ ਨਿਕਲ ਤੁਰਦਾ ਸੀ। ਜਿੱਥੇ ਮਹਾਰਾਜੇ ਦਾ ਹੁਕਮ ਹੁੰਦਾ ਸੀ, ਉੱਥੇ ਟੈਂਟ ਲਗਾ ਕੇ ਨਾਸ਼ਤਾ ਕੀਤਾ ਜਾਂਦਾ ਸੀ। ਤਕਰੀਬਨ ਚਾਰ ਘੰਟੇ ਸਵੇਰ ਦੀ ਇਸ ਸੈਰ ਵਿੱਚ ਤਕਰੀਬਨ ਚਾਰ ਘੰਟੇ ਸਵੇਰ ਦੀ ਇਸ ਸੈਰ ਵਿੱਚ ਬਤੀਤ ਹੋ ਜਾਂਦੇ ਸਨ। ਵਾਪਸ ਆ ਕੇ ਮਹਾਰਾਜਾ ਬਾਰਾਂ ਵਜੇ ਤੱਕ ਦਰਬਾਰ ਲਾਉਂਦਾ ਸੀ। ਉਸ ਤੋਂ ਬਾਅਦ ਉਹ ਆਪਣੇ ਨਿੱਜੀ ਕਮਰੇ ਦਾ ਕਮਰੇ ਜਾਂ ਉਸ ਤੋਂ ਬਾਅਦ ਉਹ ਆਪਣੇ ਨਿੱਜੀ ਕਮਰੇ ਜਾਂ ਜਨਾਨਖਾਨੇ ਵਿੱਚ ਚਲਾ ਜਾਂਦਾ ਸੀ ਅਤੇ ਸ਼ਾਮ ਤੱਕ ਉੱਥੇ ਹੀ ਰਹਿੰਦਾ ਸੀ। ਇਸ ਸਵੇਰ ਮੈਂ ਮੈਂ ਇਸ ਸਵੇਰ ਮੈਂ ਅਤੇ ਕੈਪਟਨ ਮੈਕਗ੍ਰੇਗਰ ਉਸਦੇ ਨਾਲ ਨਾਲ ਚੱਲ ਰਹੇ ਸਾਂ। ਉਹ ਮੇਰੇ ਨਾਲ ਗੱਲਾਂ ਕਰਦਾ ਰਿਹਾ, ਮੈਥੋਂ ਸਵਾਲ ਪੁੱਛਦਾ ਰਿਹਾ। ਉਸਦੇ ਸਵਾਲਾਂ ਦਾ ਕੋਈ ਗੰਭੀਰ ਉਦੇਸ਼ ਨਹੀਂ ਸੀ, ਬਸ ਉਹ ਵੱਖ-ਵੱਖ ਵਿਸ਼ਿਆਂ ਬਾਰੇ ਆਪਣੀ ਜਾਣਕਾਰੀ ਵਿੱਚ ਵਾਧਾ ਕਰਨ ਲਈ ਹੀ ਸਵਾਲ ਪੁੱਛੀ ਜਾ ਰਿਹਾ ਸੀ ਤੇ ਮੈਂ ਜਵਾਬ ਦੇਈ ਜਾ ਰਿਹਾ ਸੀ।
ਕੀ ਤੁਹਾਨੂੰ ਘੋੜਸਵਾਰੀ ਦਾ ਸ਼ੌਕ ਹੈ? ਹਾਂ। ਕੀ ਤੁਹਾਨੂੰ ਸ਼ਿਕਾਰ ਦਾ ਵੀ ਸ਼ੌਕ ਹੈ? ਬਹੁਤ। ਕੀ ਤੁਸੀਂ ਪਿੱਛੇ ਜਿਹੇ ਕਿਤੇ ਸ਼ਿਕਾਰ ਮੁਹਿੰਮ 'ਤੇ ਗਏ ਹੋ? ਜੀ ਹਾਂ, ਤਕਰੀਬਨ ਦੋ ਮਹੀਨੇ ਪਹਿਲਾਂ। ਕਿੱਥੇ? ਦੇਹਰਾਦੂਨ ਅਤੇ ਤਰਾਈ ਦੇ ਜੰਗਲਾਂ ਵਿੱਚ। ਤੁਸੀਂ ਉੱਥੇ ਕੀ ਸ਼ਿਕਾਰ ਕੀਤਾ? ਬਾਰਾਂ ਸ਼ੇਰ। ਕੀ ਤੁਸੀਂ ਵਿਆਹੇ ਹੋਏ ਹੋ? ਨਹੀਂ। ਵਿਆਹ ਕਿਉਂ ਨਹੀਂ ਕਰਵਾਇਆ? ਮੈਨੂੰ ਲੱਗਦਾ ਮੈਂ ਵਿਆਹ ਦੀ ਜ਼ਿੰਮੇਵਾਰੀ ਚੁੱਕਣ ਦੇ ਕਾਬਲ ਨਹੀਂ। ਇਸ ਵੇਲੇ ਤੁਸੀਂ ਇਹ ਕਿਸ ਨਸਲ ਦੇ ਘੋੜੇ ਉੱਪਰ ਸਵਾਰ ਹੋ? ਇਹ ਅਰਬੀ ਘੋੜਾ ਹੈ। ਤੁਹਾਨੂੰ ਇਹ ਕਿੱਥੋਂ ਮਿਲਿਆ? ਮੈਨੂੰ ਕਿਸੇ ਨੇ ਤੋਹਫ਼ੇ ਵਜੋਂ ਦਿੱਤਾ ਸੀ। ਤੁਹਾਡੀ ਸ਼ਿਕਾਰ ਮੁਹਿੰਮ ਕਿੰਨਾ ਚਿਰ ਚੱਲੀ? ਚੌਦਾਂ ਦਿਨ। ਕੀ ਤੁਹਾਨੂੰ ਮੇਰੀ ਭੇਜੀ ਸ਼ਰਾਬ ਪਸੰਦ ਆਈ? ਹਾਂ, ਪਰ ਤੇਜ਼ ਬਹੁਤ ਸੀ। ਕੀ ਤੁਸੀਂ ਨਾਸ਼ਤਾ ਕਰ ਚੁੱਕੇ ਹੋ? ਨਹੀਂ। ਠੀਕ ਹੈ, ਫਿਰ ਆਪਾਂ ਇੱਥੇ ਨਾਸ਼ਤਾ ਕਰਦੇ ਹਾਂ। ਮਹਾਰਾਜੇ ਦੇ ਇਸ਼ਾਰਾ ਕਰਨ 'ਤੇ ਕਾਫ਼ਲਾ ਰੁਕ ਗਿਆ। ਮਹਾਰਾਜੇ ਲਈ ਸੁਨਹਿਰੀ ਝਾਲਰ ਵਾਲਾ ਟੈਂਟ ਲੱਗ ਗਿਆ, ਜਿਸ ਵਿਚਲੇ ਬਾਂਸ ਉੱਪਰ ਚਾਂਦੀ ਮੜ੍ਹੀ ਹੋਈ ਸੀ। ਟੈਂਟ ਵਿੱਚ ਕਾਲੀਨ ਵਿਛ ਗਏ। ਪੰਜ ਮਿੰਟਾਂ ਦੇ ਅੰਦਰ ਅੰਦਰ ਅਸੀਂ ਮਹਾਰਾਜਾ ਰਣਜੀਤ ਦੇ ਸਾਹਮਣੇ ਸੁਨਹਿਰੀ ਕੁਰਸੀਆਂ ਉੱਪਰ ਬੈਠੇ ਸਾਂ। ਅਗਲੇ ਪੰਜਾਂ ਮਿੰਟਾਂ ਵਿੱਚ ਨਾਸ਼ਤਾ ਸਾਡੇ ਸਾਹਮਣੇ ਸੀ। ਚਾਵਲ, ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ, ਦਹੀਂ, ਮਠਿਆਈਆਂ ਅਤੇ ਦੁੱਧ। ਖੂਬ ਪੇਟ ਭਰ ਕੇ ਖਾਧਾ। ਨਾਸ਼ਤਾ ਕਰਨ ਤੋਂ ਬਾਅਦ ਇਹ ਕਾਫ਼ਲਾ ਮਹਿਲ ਵੱਲ ਵਾਪਸ ਚੱਲ ਪਿਆ। ਵਾਪਸ ਆ ਕੇ ਅਸੀਂ ਮਹਿਲ ਦੇ ਬਾਗ ਵਿੱਚ ਬੈਠ ਗਏ। ਬੈਠਿਆਂ ਬੈਠਿਆਂ ਮਹਾਰਾਜੇ ਨੂੰ ਇੱਕ ਅਜੀਬ ਗੱਲ ਸੁੱਝੀ। ਉਸਨੇ ਮੇਰੇ ਲਈ ਇੱਕ ਬੰਦੂਕ ਲਿਆਉਣ ਦਾ ਹੁਕਮ ਦਿੱਤਾ। ਵਜ਼ੀਰ ਧਿਆਨ ਸਿੰਘ ਨੇ ਬੰਦੂਕ ਲਿਆ ਕੇ ਮੈਨੂੰ ਦੇ ਦਿੱਤੀ ਅਤੇ ਮੈਂ ਬੰਦੂਕ ਆਪਣੇ ਹੱਥਾਂ ਵਿੱਚ ਫੜ ਲਈ। ਫਿਰ ਮਹਾਰਾਜੇ ਦੇ ਹੁਕਮ ਅਨੁਸਾਰ ਤਕਰੀਬਨ ਸੱਠ ਗਜ਼ ਦੀ ਦੂਰੀ 'ਤੇ ਇੱਕ ਪੋਲ ਉੱਪਰ ਪਿੱਤਲ ਦਾ ਇੱਕ ਲੋ ਲੋਟਾ ਗੜਵਾ ਰੱਖ ਦਿੱਤਾ ਅਤੇ ਮਹਾਰਾਜੇ ਨੇ ਆਖਿਆ, ਇਸ 'ਤੇ ਨਿਸ਼ਾਨਾ ਲਾ ਕੇ ਵਿਖਾਓ। ਮੈਂ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਬਾਗ ਵਿੱਚ ਬੰਦਿਆਂ ਦਾ ਭੀੜ ਭੜੱਕਾ ਬਹੁਤ ਹੈ, ਕਿਧਰੇ ਕਿਸੇ ਨੂੰ ਗੋਲੀ ਨਾ ਲੱਗ ਜਾਵੇ। ਤਾਂ ਮਹਾਰਾਜਾ ਬੋਲਿਆ, ਫਿਕਰ ਨਾ ਕਰੋ, ਮੈਂ ਸਭ ਨੂੰ ਪਾਸੇ ਹਟਾ ਦਿੰਦਾ ਹਾਂ। ਮੈਂ ਕੁਝ ਸਮਾਂ ਹੋਰ ਪਾ ਦਿੱਤਾ ਤਾਂ ਜੋ ਲੋਕ ਇੱਕ ਪਾਸੇ ਹੋ ਜਾਣ। ਮੈਂ ਗੋਲੀ ਚਲਾਈ ਅਤੇ ਮੇਰਾ ਨਿਸ਼ਾਨਾ ਬਿਲਕੁਲ ਸਹੀ ਲੱਗਿਆ। ਪਿੱਤਲ ਦਾ ਲੋਟਾ ਬੁੜ੍ਹ ਕੇ ਉਹ ਜਾ ਪਿਆ। ਨਿਸ਼ਾਨਾ ਲਗਾਉਣ ਤੋਂ ਬਾਅਦ ਮੈਂ ਬੰਦੂਕ ਧਿਆਨ ਸਿੰਘ ਨੂੰ ਵਾਪਸ ਕਰ ਦਿੱਤੀ। ਫਿਰ ਅਸੀਂ ਮਹਿਲ ਦੇ ਬਰਾਂਡੇ ਵਿੱਚ ਜਾ ਕੇ ਬੈਠੇ ਅਤੇ ਤਕਰੀਬਨ ਇੱਕ ਘੰਟਾ ਮਹਾਰਾਜੇ ਨਾਲ ਗੱਲਾਂ ਕਰਦੇ ਰਹੇ। ਮਹਾਰਾਜੇ ਨੇ ਮੈਥੋਂ ਪੁੱਛਿਆ ਕਿ ਮੈਂ ਅਠਾਰਾਂ ਸੌ ਛੱਬੀ ਵਿੱਚ ਭਰਤਪੁਰ ਵਿੱਚ ਲਾਰਡ ਕੋਬਰਮੇਅਰ ਨਾਲ ਸਾਂ? ਮੈਂ ਹਾਂ ਵਿੱਚ ਜਵਾਬ ਦਿੱਤਾ। ਮਹਾਰਾਜੇ ਨੇ ਤੁਰੰਤ ਭਰਤਪੁਰ ਉੱਪਰ ਅੰਗਰੇਜ਼ਾਂ ਦੇ ਕਬਜ਼ੇ ਬਾਰੇ ਸਵਾਲਾਂ ਦੀ ਝੜੀ ਲਾ ਦਿੱਤੀ ਤੇ ਪੁੱਛਿਆ ਪੁੱਛਿਆ ਕਿ ਅੰਗਰੇਜ਼ ਸੰਧੀ ਤੋੜਨ ਵਾਲੀ ਧਿਰ ਉੱਪਰ ਹੱਲਾ ਬੋਲ ਦਿੰਦੇ ਹਨ? ਮਹਾਰਾਜੇ ਦੇ ਸ਼ਬਦ ਇਸ ਤਰ੍ਹਾਂ ਸਨ, ਮੈਂ ਸੁਣਿਆ ਹੈ ਕਿ ਅੰਗਰੇਜ਼ ਅਜਿਹੀ ਹਾਲਤ ਵਿੱਚ ਹਮਲਾ ਕਰਨੋਂ ਨਹੀਂ ਝਿਜਕਦੇ, ਭਾਵੇਂ ਉਹਨਾਂ ਨੂੰ ਆਪਣੇ ਸਾਥੀਆਂ ਦੀਆਂ ਲੋਥਾਂ ਉੱਪਰ ਦੀ ਲੰਘ ਕੇ ਹੀ ਜਾਣਾ ਪਵੇ। ਇਹ ਸੱਚ ਹੈ ਮਹਾਰਾਜ, ਅਸੀਂ ਕਈ ਥਾਵਾਂ 'ਤੇ ਇਸੇ ਤਰ੍ਹਾਂ ਹੀ ਕੀਤਾ ਹੈ। ਆ ਮੇਰੇ ਸਿੱਖ ਇਸ ਤਰ੍ਹਾਂ ਨਹੀਂ ਕਰਨਗੇ।
ਮਹਾਰਾਜੇ ਨੇ ਭਰਤਪੁਰ ਉੱਪਰ ਕਬਜ਼ੇ ਬਾਰੇ ਇੱਕ ਗੱਲ ਸੁਣਾਈ। ਮੈਂ ਪਹਿਲਾਂ ਵੀ ਇਹ ਗੱਲ ਸੁਣੀ ਸੀ, ਪਰ ਯਕੀਨ ਨਹੀਂ ਕੀਤਾ ਸੀ। ਬਾਅਦ ਵਿੱਚ ਕੈਪਟਨ ਵੇਡ ਨਾਲ ਹੋਈ ਗੱਲ ਤਾਂ ਉਸ ਨੇ ਦੱਸਿਆ ਕਿ ਇਹ ਗੱਲ ਸੱਚੀ ਸੀ। ਜਦੋਂ ਅੰਗਰੇਜ਼ ਫੌਜ ਨੇ ਲਾਰਡ ਕੋਬਰਮੇਅਰ ਦੀ ਕਮਾਨ ਹੇਠ ਭਰਤਪੁਰ ਵੱਲ ਕੂਚ ਕੀਤਾ, ਐਨ ਉਸੇ ਸਮੇਂ ਹੀ ਰਣਜੀਤ ਸਿੰਘ ਵੀ ਆਪਣੀ ਪੰਜਾਹ ਹਜ਼ਾਰ ਫੌਜ ਨਾਲ ਕਸ਼ਮੀਰ ਵਿਰੁੱਧ ਮੁਹਿੰਮ ਦੀ ਤਿਆਰੀ ਕਰ ਰਿਹਾ ਸੀ। ਉਸ ਸਮੇਂ ਭਰਤਪੁਰ ਦੇ ਉਸ ਸਮੇਂ ਦੇ ਮਹਾਰਾਜਾ ਦੁਰਜਨ ਸੋਲ ਨੇ ਮਹਾਰਾਜਾ ਰਣਜੀਤ ਸਿੰਘ ਦੀ ਮਦਦ ਮੰਗੀ ਸੀ। ਭਰਤਪੁਰ ਦੇ ਰਾਜੇ ਨੇ ਰਣਜੀਤ ਸਿੰਘ ਨੂੰ ਸੁਨੇਹਾ ਭੇਜਿਆ ਸੀ ਕਿ ਇਸ ਮਦਦ ਬਦਲੇ ਉਹ ਰਣਜੀਤ ਸਿੰਘ ਦੀ ਫੌਜ ਦੇ ਸਫ਼ਰ ਦੌਰਾਨ ਇੱਕ ਲੱਖ ਰੁਪਏ ਰੋਜ਼ਾਨਾ ਅਤੇ ਤਿੰਨ ਅਤੇ ਜਿੰਨੇ ਦਿਨ ਸਿੱਖ ਫੌਜ ਭਰਤਪੁਰ ਰਹੇਗੀ, ਓਨੇ ਦਿਨ ਪੰਜਾਹ ਹਜ਼ਾਰ ਰੁਪਏ ਰੋਜ਼ਾਨਾ ਦੇਵੇਗਾ। ਮਹਾਰਾਜਾ ਬੋਲਿਆ, ਜੇ ਮੈਂ ਉਸ ਦੀ ਪੇਸ਼ਕਸ਼ ਸਵੀਕਾਰ ਕਰ ਲੈਂਦਾ ਤਾਂ ਫਿਰ ਤੁਸੀਂ ਕੀ ਕਰਦੇ? ਫਿਰ ਅਸੀਂ ਤੁਹਾਡੀ ਫੌਜ ਨੂੰ ਸਤਲੁਜ ਤੋਂ ਪਾਰ ਭਜਾ ਦਿੰਦੇ। ਮਹਾਰਾਜੇ ਨੇ ਉੱਪਰ ਵੇਖਿਆ ਤੇ ਬੋਲਿਆ, ਕੀ ਤੁਹਾਡੀ ਫੌਜ ਸੱਚਮੁੱਚ ਅਜਿਹਾ ਕਰ ਲੈਂਦੀ? ਬਿਲਕੁਲ ਕਰ ਲੈਂਦੀ। ਇਹ ਤੁਹਾਡੇ ਲਈ ਅਤੇ ਤੁਹਾਡੇ ਰਾਜ ਲਈ ਬੜਾ ਚੰਗਾ ਹੋਇਆ ਮਹਾਰਾਜ ਕਿ ਤੁਸੀਂ ਇਹ ਪੇਸ਼ਕਸ਼ ਸਵੀਕਾਰ ਨਹੀਂ ਕੀਤੀ। ਹੋ ਸਕਦਾ ਇੰਜ ਹੀ ਹੁੰਦਾ, ਪਰ ਮੇਰੇ ਲੋਕ ਮੇਰੇ ਨਾਲ ਬੜਾ ਨਾਰਾਜ਼ ਹੋਏ ਕਿ ਮੈਂ ਅਜਿਹੀ ਵਧੀਆ ਪੇਸ਼ਕਸ਼ ਸਵੀਕਾਰ ਕਿਉਂ ਨਾ ਕੀਤੀ। ਪੰਜ ਜੂਨ। ਇਹ ਇਸ ਸਵੇਰ ਮਹਾਰਾਜਾ ਰਣਜੀਤ ਸਿੰਘ ਸਾਡੇ ਕੈਂਪ ਵਿੱਚ ਆ ਗਿਆ। ਉਹ ਕੰਪਨੀ ਦੀਆਂ ਤੋਪਾਂ ਦੀ ਕਾਰਗੁਜ਼ਾਰੀ ਵੇਖਣਾ ਚਾਹੁੰਦਾ ਸੀ। ਮੈਂ ਘੋੜੇ 'ਤੇ ਸਵਾਰ ਹੋ ਕੇ ਉਸ ਥਾਂ ਤੱਕ ਮਹਾਰਾਜੇ ਨਾਲ ਗਿਆ ਜਿੱਥੇ ਸਾਡੀਆਂ ਤੋਪਾਂ ਖਲੋਤੀਆਂ ਸਨ। ਰਸਤੇ ਵਿੱਚ ਮੈਂ ਮਹਾਰਾਜੇ ਨੂੰ ਬੇਨਤੀ ਕੀਤੀ ਕਿ ਮੈਨੂੰ ਲਾਹੌਰ ਅਤੇ ਅੰਮ੍ਰਿਤਸਰ ਵੇਖਣ ਦੀ ਬੜੀ ਉਤਸੁਕਤਾ ਹੈ। ਜੇ ਮਹਾਰਾਜੇ ਦੀ ਇਜਾਜ਼ਤ ਹੋਵੇ ਤਾਂ ਮੈਂ ਤੇ ਮੇਰੇ ਸਾਥੀ ਕੁਝ ਦਿਨਾਂ ਲਈ ਲਾਹੌਰ ਅਤੇ ਅੰਮ੍ਰਿਤਸਰ ਲਗਾ ਆਈਏ। ਇਹ ਸੁਣ ਕੇ ਮਹਾਰਾਜੇ ਨੇ ਆਖਿਆ, ਹਾਲੇ ਨਾ ਜਾਓ, ਕੁਝ ਦਿਨਾਂ ਤੱਕ ਮੈਂ ਵਾਪਸ ਲਾਹੌਰ ਜਾ ਰਿਹਾ ਹਾਂ, ਮੇਰੇ ਨਾਲ ਚੱਲਣਾ, ਉੱਥੇ ਬੜੀ ਮੌਜ ਮਸਤੀ ਕਰਾਂਗੇ, ਤੁਹਾਡੇ ਦੇਖਣ ਲਈ ਉੱਥੇ ਬੜੇ ਤਮਾਸ਼ੇ ਮਿਲਣਗੇ। ਸਾਡੇ ਕੈਂਪ ਵਿੱਚ ਵੀ ਹੈਜ਼ਾ ਫੈਲਣ ਦੇ ਲੱਛਣ ਨਜ਼ਰ ਆਉਣ ਲੱਗ ਪਏ ਸਨ। ਗਰਮੀ ਆਪਣੇ ਸਿਖਰ 'ਤੇ ਸੀ। ਤਾਪਮਾਨ ਦਾ ਪਾਰਾ ਘਟਣ ਦਾ ਨਾਂ ਹੀ ਨਹੀਂ ਲੈਂਦਾ ਸੀ। ਅਸੀਂ ਸੋਚਿਆ ਕਿ ਕਿਸੇ ਨਾ ਕਿਸੇ ਤਰ੍ਹਾਂ ਨਾਲ ਮਹਾਰਾਜੇ ਨੂੰ ਜਲਦੀ ਲਾਹੌਰ ਜਾਣ ਵਾਸਤੇ ਤਿਆਰ ਕੀਤਾ ਜਾਵੇ। ਇਸ ਮਕਸਦ ਲਈ ਅਸੀਂ ਫ਼ਕੀਰ ਅਜੀਜ਼ੁਦੀਨ ਨੂੰ ਆਪਣੇ ਨਾਲ ਮਿਲਾ ਲਿਆ। ਉਸ ਨੇ ਕਿਹਾ ਕਿ ਸ਼ਾਮ ਵੇਲੇ ਮਹਾਰਾਜਾ ਪਾਠ ਸੌਂਦਾ ਹੁੰਦਾ ਹੈ, ਉਸ ਸਮੇਂ ਮੌਕਾ ਦੇਖ ਕੇ ਮਹਾਰਾਜੇ ਨਾਲ ਗੱਲ ਕਰੇਗਾ। ਫ਼ਕੀਰ ਨੂੰ ਉਮੀਦ ਸੀ ਕਿ ਮਹਾਰਾਜਾ ਚਾਰ ਕੁ ਦਿਨ ਤੱਕ ਲਾਹੌਰ ਲਈ ਰਵਾਨਾ ਹੋ ਜਾਵੇਗਾ। ਰਣਜੀਤ ਸਿੰਘ ਦੀ ਇਹ ਆਦਤ ਸੀ ਕਿ ਉਹ ਕਿਸੇ ਵੀ ਮੁਹਿੰਮ 'ਤੇ ਜਾਣ ਤੋਂ ਪਹਿਲਾਂ ਅਰਦਾਸ ਕਰਵਾ ਕੇ ਅਤੇ ਪਵਿੱਤਰ ਗ੍ਰੰਥ 'ਚੋਂ ਹੁਕਮਨਾਮਾ ਸੁਣ ਕੇ ਹੀ ਰਵਾਨਾ ਹੁੰਦਾ ਸੀ। ਜੇਕਰ ਉਸ ਨੂੰ ਕਿਸੇ ਗੱਲ ਵਿੱਚ ਕੋਈ ਅਸ ਅਸਪਸ਼ਟਤਾ ਹੁੰਦੀ ਸੀ ਜਾਂ ਉਹ ਫੈਸਲਾ ਲੈਣ ਵਿੱਚ ਦਿੱਕਤ ਸਮਝਦਾ ਸੀ ਤਾਂ ਇਸ ਦਾ ਉਸ ਕੋਲ ਬੜਾ ਦਿਲਚਸਪ ਤਰੀਕਾ ਸੀ। ਉਹ ਕਾਗਜ਼ ਦੀਆਂ ਦੋ ਸਲਿੱਪਾਂ ਉੱਪਰ ਦੁਬਿਧਾ ਵਾਲੇ ਦੋਵੇਂ ਪੱਖ ਲਿਖ ਕੇ ਦੋਵੇਂ ਸਲਿੱਪਾਂ ਲਪੇਟ ਕੇ ਗੁਰੂ ਗ੍ਰੰਥ ਸਾਹਿਬ ਅੱਗੇ ਰੱਖ ਦਿੰਦਾ ਸੀ। ਗ੍ਰੰਥੀ ਨੂੰ ਉਹਨਾਂ ਵਿੱਚੋਂ ਕੋਈ ਇੱਕ ਸਲਿੱਪ ਚੁੱਕਣ ਲਈ ਕਿਹਾ ਜਾਂਦਾ ਸੀ। ਚੁੱਕੀ ਗਈ ਸਲਿੱਪ ਵਿੱਚ ਜੋ ਲਿਖਿਆ ਹੁੰਦਾ ਸੀ, ਮਹਾਰਾਜਾ ਉਸ ਅਨੁਸਾਰ ਹੀ ਕੰਮ ਕਰਦਾ ਸੀ। ਜਦੋਂ ਤੋਂ ਅਸੀਂ ਮਹਿਲ ਵਿੱਚ ਮਹਾਰਾਜੇ ਨੂੰ ਲਾਰਡ ਆਕਲੈਂਡ ਦੀ ਚਿੱਠੀ ਸੁਣਾ ਕੇ ਆਏ ਸਾਂ ਅਤੇ ਅਫ਼ਗਾਨਿਸਤਾਨ ਦੇ ਤਾਜ਼ਾ ਹਾਲਾਤ ਦੱਸ ਕੇ ਮਹਾਰਾਜੇ ਅਤੇ ਅਫ਼ਗਾਨਿਸਤਾਨ ਦੇ ਤਾਜ਼ਾ ਹਾਲਾਤ ਦੱਸ ਕੇ ਮਹਾਰਾਜੇ ਨਾਲ ਅੰਗਰੇਜ਼ੀ ਫੌਜਾਂ ਦੀ ਮਦਦ ਕਰਨ ਬਾਰੇ ਗੱਲ ਤੋਰੀ ਸੀ, ਉਦੋਂ ਤੋਂ ਹੀ ਸਾਡੀ ਸਰਕਾਰ ਵੱਲੋਂ ਬੜੇ ਸੁਨੇਹੇ ਆ ਰਹੇ ਸਨ। ਸਰਕਾਰ ਜਾਣਨਾ ਚਾਹੁੰਦੀ ਸੀ ਕਿ ਅਸੀਂ ਹਾਲੇ ਤੱਕ ਮਹਾਰਾਜੇ ਨਾਲ ਇਸ ਬਾਰੇ ਕੋਈ ਸੰਧੀ ਕਰਨ ਵਿੱਚ ਕਾਮਯਾਬ ਕਿਉਂ ਨਹੀਂ ਹੋ ਸਕੇ। ਸਾਡੇ ਵੱਲੋਂ ਵੀ ਆਪਣੀ ਕਾਰਗੁਜ਼ਾਰੀ ਦੀ ਰਿਪੋਰਟ ਲਗਾਤਾਰ ਭੇਜੀ ਜਾ ਰਹੀ ਸੀ। ਹੁਣ ਸ਼ਿਮਲੇ ਤੋਂ ਗਵਰਨਰ ਜਨਰਲ ਦਾ ਕੋਈ ਅੰਤਿਮ ਨਿਰਦੇਸ਼ ਆਉਣ ਦੀ ਉਡੀਕ ਕੀਤੀ ਜਾ ਰਹੀ ਸੀ। ਜਾਪਦਾ ਸੀ ਕਿ ਸਾਡੇ ਵਫ਼ਦ ਨੂੰ ਆਪਣਾ ਮਿਸ਼ਨ ਪੂਰਾ ਕਰਨ ਲਈ ਹਾਲੇ ਕਾਫ਼ੀ ਸਮਾਂ ਹੋਰ ਲੱਗ ਜਾਵੇਗਾ। ਅਸੀਂ ਸੋਚਿਆ ਕਿ ਮਾਹੌਲ ਅਤੇ ਹਵਾ ਪਾਣੀ ਬਦਲਣ ਲਈ ਜੇਕਰ ਲਾਹੌਰ ਦਾ ਇੱਕ ਚੱਕਰ ਲਗਾ ਲਿਆ ਜਾਵੇ ਤਾਂ ਗੱਲ ਵਧੀਆ ਹੈ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਅੱਜ ਇਹ ਅਧਿਆਇ ਇੱਥੇ ਖਤਮ ਕਰਦੇ ਹਾਂ। ਅਗਲਾ ਅਧਿਆਇ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਹੋਈਆਂ ਹੋਣਗੀਆਂ। ਲਓ ਜੀ ਅੱਜ ਲਈ ਇੱਥੇ ਲਓ ਜੀ ਅੱਜ ਲਈ ਇਹ ਅਧਿਆਇ ਇੰਨਾ ਹੀ। ਲਓ ਜੀ, ਅੱਜ ਵਾਲਾ ਅਧਿਆਇ ਇੱਥੇ ਹੀ ਖਤਮ ਕਰਦੇ ਹਾਂ। ਅਗਲਾ ਅਧਿਆਇ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਬਖਸ਼ਣਹਾਰ ਨੇ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਸਿੰਘ ਨੂੰ ਅੱਗੇ ਤੋਂ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।